ਆਪਾਂ ਆਮ ਹੀ ਗੱਲ ਕਰਦੇ ਹੁੰਦੇ ਆਗੇ ਵੀ ਜੱਟਾਂ ਦੇ ਜਿਹੜੇ ਰੁਪਈਏ ਨੇਗੇ, ਉਹ ਧਰਤੀ ਤੇ ਖਿੰਡੇ ਹੁੰਦੇ ਨੇਗੇ। ਸੋ ਵਿੱਚ ਮੇਰੇ ਭਰਾ ਮਜ਼ਾਕ ਕਰਦੇ ਹੁੰਦੇ ਨੇਗੇ ਵੀ ਉਹ ਕਿਵੇਂ ਹੁੰਦੇ ਨੇਗੇ। ਅੱਜ ਤੁਹਾਨੂੰ ਦਿਖਾਉਣੇ ਆਗੇ ਵੀ ਆਹ ਦੇਖੋ, ਜਿਹੜੇ ਤੁਸੀਂ ਵੇਖ ਰਹੇ ਹੋਗੇ, ਇਹ ਆਪਣੇ ਐ ਮੰਨ ਲਓ ਵੀ ਤੁਸੀਂ ਧਰਤੀ ਦੇ ਨੋਟ ਹੀ ਖਿੰਡੇ ਹੋਏ ਨੇਗੇ। ਅੱਜ ਆਪਾਂ ਇਹਨਾਂ ਨੂੰ ਇਕੱਠੇ ਕਰਨ ਆਏ ਆਂਗੇ। ਸੋ ਵਾਹਿਗੁਰੂ ਮਿਹਰ ਕਰੇ ਵੀ ਵਧੀਆ ਝਾੜ ਹੋਵੇ, ਤੇ ਕਿਉਂਕਿ ਸਾਰਾ ਜਿਹੜਾ ਜੱਟ ਜ਼ਿਮੀਂਦਾਰਾਂ ਦਾ ਘਰ-ਬਾਰ ਹੈਗਾ, ਕੋਈ ਹੋਰ ਘਰੇਲੂ ਖਰਚੇ ਨੇਗੇ, ਕੋਈ ਪ੍ਰੋਗਰਾਮ ਨੇ, ਸਾਰੇ ਇਹਦੇ ਸਿਰ ਤੋਂ ਹੀ ਚੱਲਦੇ ਨੇਗੇ। ਹੋਰ ਕੋਈ ਐਕਸਟਰਾ ਆਮਦਨ ਨਹੀਂ ਹੁੰਦੀ ਆਪਣੇ ਕੋਲੇ। ਸੋ ਖੜੀ ਆ ਬਸਾਲੋ, ਦੇਖਦੇ ਆਂਗੇ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਘਾਟੇ ਪੂਰੇ ਕਰਦੇ, ਕਿਉਂਕਿ ਖੇਤੀਬਾੜੀ ਦੇ ਉੱਪਰ ਬਹੁਤ ਜ਼ਿਆਦਾ ਘਾਟੇ ਆਉਂਦੇ ਨੇਗੇ, ਮੀਂਹ ਕਣੀ ਬਾ ਬਰੋਲੇ, ਸੋ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾਗਾ, ਕਿਉਂਕਿ ਛੇ ਮਹੀਨਿਆਂ ਦੀ ਫਸਲ ਹੁੰਦੀ ਹੈ ਇੱਕ ਤਰ੍ਹਾਂ ਦੀ, ਇਹ ਖੁੱਲੀ ਧਰਤੀ ਉੱਤੇ ਖਿੱਲਰੀ ਹੁੰਦੀ ਹੈ। ਕੋਈ ਦੁਕਾਨਦਾਰੀ ਤਾਂ ਹੈ ਨਹੀਂਗੀ ਵੀ ਇਹ ਬੰਦ ਸ਼ਟਰ ਡੇਗ ਦੋ ਜੀ ਤੇ ਮੀਂਹ ਆ ਗਿਆ ਸ਼ਟਰ ਡੇਗ ਦੋ, ਲੋਕ ਲਾ ਦੋ। ਭਰਾਵੋ ਬੇਨਤੀ ਆ, ਐਵੇਂ ਜੱਟ ਜ਼ਿਮੀਂਦਾਰਾਂ ਨੂੰ ਤੰਗ ਨਾ ਕਰਿਆ ਕਰੋ। ਸੋ ਬਹੁਤ ਜ਼ਿਆਦਾ ਦਿੱਕਤਾਂ ਤੋਂ ਲੰਘ ਕੇ ਇਹ ਸਮਾਂ ਆਉਂਦਾਗਾ। ਕਦੇ ਸੁੰਡੀ ਪੈ ਗਈ, ਕਦੇ ਤੇਲਾ ਪੈ ਗਿਆ, ਰਹਿੰਦੀਆਂ ਖੂੰਹਦੀਆਂ ਸਰਕਾਰਾਂ ਜੱਟਾਂ ਦੇ ਮੋਢਿਆਂ ਤੇ ਆ ਬਹਿੰਦੀਆਂ ਨੇਗੀਆਂ, ਅੱਗ ਨਹੀਂ ਲਾਉਣੀ, ਐ ਨਹੀਂ ਕਰਨਾ, ਮਸ਼ੀਨਰੀ ਪੂਰੀ ਦੇਣੀ ਨੀਗੀ, ਤੇ ਜੱਟ ਜਾਵੇ ਤਾਂ ਜਾਵੇ ਕਿੱਧਰ? ਤਾਂ ਹੀ ਸਾਰੇ ਭਰਾਵਾਂ ਨੂੰ ਕਹਿਣੇ ਆ ਵੀ ਜੱਟ ਜ਼ਿਮੀਂਦਾਰਾਂ ਦਾ ਸਾਥ ਦਿਆ ਕਰੋ। ਸਾਰਾ ਕਰਤਾ ਧਰਤਾ ਇਹੀ ਆ, ਸਾਰਾ ਕੁਝ ਆਪਾਂ ਇਹੀ ਖਾਣਾਗਾ। ਸੋ ਸਾਥ ਦਿਆ ਕਰੋ, ਲੱਤਾਂ ਨਾ ਖਿੱਚਿਆ ਕਰੋ।